ਡਾਕਟਰ ਸਾਹਿਬ, ਲਗਾਤਾਰ ਪਾਰਲੀਮੈਂਟ ਦਾ ਸੈਸ਼ਨ ਚੱਲਦਾ ਪਿਆ ਹੈ, ਲੇਕਿਨ ਕਿਤੇ ਨਾ ਕਿਤੇ ਦਿਖ ਰਿਹਾ ਕਿ ਵਿਰੋਧੀ ਧਿਰ ਦੀ ਆਵਾਜ਼ ਜਿਹੜੀ ਲਗਾਤਾਰ ਦਬਾਈ ਜਾ ਰਹੀ ਹੈ।
ਹਾਂ, ਜੋ ਜਿਸ ਤਰ੍ਹਾਂ ਪਹਿਲਾਂ ਤੋਂ ਰਵੱਈਆ ਰਿਹਾ ਹੈਗਾ ਭਾਰਤੀ ਜਨਤਾ ਪਾਰਟੀ ਤੇ ਪਹਿਲੀਆਂ ਸਰਕਾਰਾਂ ਦਾ ਪਿਛਲੇ ਦਸ ਸਾਲ ਤੋਂ, ਉਹ ਬਦਸਤੂਰ ਜਾਰੀ ਹੈਗਾ।
ਜੀ
ਪਰ ਇਸ ਵਾਰ ਫਰਕ ਇਹ ਹੈ ਕਿ ਵਿਰੋਧੀ ਧਿਰ ਇੰਨੀ ਕਮਜ਼ੋਰ ਨਹੀਂ ਹੈਗੀ ਕਿ ਜਿਹਦੀ ਆਵਾਜ਼ ਨੂੰ ਦਬਾਇਆ ਜਾ ਸਕੇ।
ਜੀ
ਇੱਕ ਮਜ਼ਬੂਤ ਵਿਰੋਧੀ ਪੱਖ ਇਹਨਾਂ ਚੋਣਾਂ ਦੌਰਾਨ ਸਾਹਮਣੇ ਆਇਆ ਹੈਗਾ ਔਰ ਜੋ ਕੱਲ੍ਹ ਰਾਹੁਲ ਗਾਂਧੀ ਜੀ ਦੀ ਸਪੀਚ ਤੇ ਉਸ ਤੋਂ ਬਾਅਦ ਮਹੁਆ ਮਿੱਤਰਾ ਦੀ ਸਪੀਚ, ਉਸ ਤੋਂ ਬਾਅਦ ਇਹ ਰਾਜਾ ਦੀ ਸਪੀਚ ਨੇ ਜਿਸ ਤਰ੍ਹਾਂ ਪਰਖਚੇ ਉਡਾਏ ਨੇ ਭਾਜਪਾ ਸਰਕਾਰ ਦੇ ਔਰ ਇਹਦੇ ਸਾਰੇ ਕੰਮਾਂ ਦੇ, ਇਹਦੇ ਸਾਰੀਆਂ ਨੀਤੀਆਂ ਦੇ, ਪਾਲਿਸੀਆਂ ਦੇ, ਉਹ ਆਪਣੇ ਆਪ 'ਚ ਇੱਕ ਬਹੁਤ ਇੱਕ ਹਾਂਦਰੂ ਪੱਖ ਹੈਗਾ ਭਾਰਤੀ ਜਮਹੂਰੀਅਤ ਦਾ।
ਹੂੰ ਹੂੰ
ਅਤੇ ਕੱਲ੍ਹ ਕਾਫੀ ਦਿਲਚਸਪ ਰਹੀ ਲੋਕ ਸਭਾ ਦਾ ਸੈਸ਼ਨ ਔਰ ਸਰਕਾਰ ਬੈਕਫੁੱਟ 'ਤੇ ਸੀਗੀ ਅਤੇ ਰਾਹੁਲ ਗਾਂਧੀ ਫਰੰਟ ਫੁੱਟ 'ਤੇ ਹੋ ਕੇ ਖੇਡ ਰਹੇ ਸੀਗੇ। ਅਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਨਿਰੰਕੁਸ਼ ਸ਼ਾਸਨ ਸੀਗਾ ਭਾਜਪਾ ਦਾ, ਉਹ ਹੁਣ ਕਾਇਮ ਨਹੀਂ ਰਹਿਣ ਵਾਲਾ ਹੈਗਾ। ਲਗਾਤਾਰ ਸਵਾਲਾਂ ਦਾ ਸਾਹਮਣਾ ਕਰਨਾ ਪਊਗਾ ਔਰ ਜਵਾਬ ਦੇਣੇ ਪੈਣਗੇ, ਜਿਨ੍ਹਾਂ ਜਵਾਬਾਂ ਤੋਂ ਭਾਜਪਾ ਹਮੇਸ਼ਾ ਦਸ ਸਾਲ ਤੋਂ ਟਲਦੀ ਆ ਰਹੀ ਸੀ ਔਰ ਪ੍ਰਧਾਨ ਮੰਤਰੀ ਚੁੱਪੀ ਧਾਰੇ ਬੈਠੇ ਰਹੇ। ਚਾਹੇ ਉਹ ਕਿਸਾਨਾਂ ਦੇ ਮਾਮਲੇ ਹੋਵੇ, ਇੱਕ ਸ਼ਬਦ ਤੱਕ ਨਹੀਂ ਬੋਲੇ, ਚਾਹੇ ਮਹਿਲਾ ਪਹਿਲਵਾਨਾਂ ਦਾ ਮਾਮਲਾ ਹੋਵੇ, ਇੱਕ ਸ਼ਬਦ ਤੱਕ ਨਹੀਂ ਬੋਲੇ, ਚਾਹੇ ਉਹ ਮਨੀਪੁਰ ਦਾ ਮਾਮਲਾ ਹੋਵੇ, ਇੱਕ ਸ਼ਬਦ ਤੱਕ ਨਹੀਂ ਬੋਲੇ, ਚਾਹੇ ਉਹ ਗੋਰਖਪੁਰ ਯੂਨੀਵਰਸਿਟੀ ਵਿੱਚ ਔਰਤਾਂ ਦੇ ਯੌਨ ਉਤਪੀੜਨ ਦਾ ਮਾਮਲਾ, ਇੱਕ ਸ਼ਬਦ ਤੱਕ ਨਹੀਂ ਬੋਲੇ, ਚਾਹੇ ਲਖੀਮਪੁਰ ਖੀਰੀ 'ਚ ਕਿਸਾਨਾਂ ਨੂੰ ਕੁਚਲਣ ਦਾ ਮਾਮਲਾ ਹੋਵੇ ਇੱਕ ਮੰਤਰੀ ਦੇ ਬੇਟੇ ਦੁਆਰਾ ਆਪਣੀ ਗੱਡੀ ਥੱਲੇ, ਤਾਂ ਉਹਦੇ ਇੱਕ ਸ਼ਬਦ ਤੱਕ ਨਹੀਂ ਬੋਲੇ। ਜਿਹੜੇ ਮੌਨ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੂੰ ਮੈਨੂੰ ਲੱਗਦਾ ਕੱਲ੍ਹ ਪਹਿਲੀ ਵਾਰ ਉੱਠ ਕੇ ਰਾਹੁਲ ਗਾਂਧੀ ਦਾ ਜਵਾਬ ਦੇਣਾ ਪਿਆ ਔਰ ਇੱਕ ਸ਼ੁਰੂਆਤ ਹੈਗੀ ਹੈ ਕਿ ਜਿਹੜਾ ਵਿਰੋਧੀ ਪੱਖ ਹੈਗਾ ਉਹ ਇੰਨਾ ਮਜ਼ਬੂਤ ਹੈਗਾ, ਇੰਨਾ ਇਕਮੁੱਠ ਹੈਗਾ ਹੈ ਔਰ ਵੱਡੀਆਂ ਵੱਡੀਆਂ ਪਾਰਟੀਆਂ ਉਹ 'ਚ ਹੈ ਨਹੀਂ ਇੱਕ ਇੱਕਾ ਦੁੱਕਾ ਮੈਂਬਰ ਨੇ। ਡੀ ਐਮ ਕੇ ਹੋਈ, ਟੀ ਐਮ ਸੀ ਹੋਈ, ਅਖਿਲੇਸ਼ ਯਾਦਵ ਦੀ ਐਸ ਐਸ ਪੀ ਹੋਈ ਔਰ ਕਾਂਗਰਸ ਪਾਰਟੀ ਖੁਦ ਸੌ ਦੇ ਕਰੀਬ ਸੀਟ ਦੇ ਉੱਤੇ ਕਾਬਜ਼ ਹੋਈ ਹੈਗੀ ਹੈ। ਅਤੇ ਇਸ ਵਾਰ ਜਿਹੜੀ ਪਾਰਲੀਮੈਂਟ ਹੈਗੀ ਹੈ ਉਹ ਇੱਕ ਪਾਸੜ ਨਹੀਂ ਹੋਊਗੀ। ਲਾਜ਼ਮੀ ਤੌਰ 'ਤੇ ਸਰਕਾਰ ਨੂੰ ਹਰ ਮੁੱਦੇ ਉੱਤੇ ਜਵਾਬਦੇਹ ਹੋਣਾ ਪਊਗਾ।
ਤੁਹਾਡੀ ਪਾਰਟੀ ਦੇ ਨੇਤਾ ਜਿਹੜੇ ਨੇ ਰਾਹੁਲ ਗਾਂਧੀ ਜੀ, ਕੱਲ੍ਹ ਜਿਸ ਤਰ੍ਹਾਂ ਗਰਜੇ ਤੁਸੀਂ ਵੀ ਕਹਿ ਰਹੇ ਹੋ, ਲੇਕਿਨ ਉਹਨਾਂ ਦੀ ਸਪੀਚ ਦੇ ਉੱਤੇ ਵਾਦ ਵਿਵਾਦ ਬੜੇ ਇਕੱਠੇ ਹੋ ਗਏ ਨੇ ਕਿ ਸਨਾਤਨ ਧਰਮ ਦੇ ਉੱਤੇ ਇਹਨਾਂ ਨੇ ਗਲਤ ਬੋਲਿਆ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਨਹੀਂ ਨਹੀਂ ਉਹਨਾਂ ਨੇ ਉਹਨਾਂ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਹਿੰਦੂ ਧਰਮ ਹਿੰਸਾ ਨਹੀਂ ਸਿਖਾਉਂਦਾ ਹੈਗਾ।
ਹੂੰ ਹੂੰ
ਉਹਨੇ ਉਦੋਂ ਸਾਰੇ ਇਤਿਹਾਸਕ ਪ੍ਰਸੰਗ ਚੋਂ ਅਲੱਗ-ਅਲੱਗ ਧਰਮਾਂ ਦੇ ਪ੍ਰਸੰਗ ਦਾ ਉਹਨਾਂ ਹਵਾਲੇ ਦਿੱਤੇ ਹੈਗੇ ਕਿ ਕਿਤੇ ਵੀ ਹਿੰਸਾ ਦਾ ਜ਼ਿਕਰ ਨਹੀਂ ਹੈਗਾ।
ਹੂੰ ਹੂੰ
ਪਰ ਜਿਹੜੇ ਇਹ ਨੇ ਭਾਜਪਾ ਵਾਲੇ, ਇਹ ਹਿੰਦੂ ਧਰਮ ਦੇ ਵਿੱਚ ਇਹ ਇਹ ਹਿੰਸਾਵਾਦੀ ਨੇ, ਹਿੰਸਾਵਾਦੀ ਰੁਚੀਆਂ ਰੱਖਦੇ ਨੇ, ਜਿਹੜੇ ਕਿ ਖੁਦ ਸਾਰੇ ਹਿੰਦੁਸਤਾਨ ਨੂੰ ਨੁਮਾਇੰਦਗੀ ਨਹੀਂ ਕਰਦੇ।
ਹੂੰ ਹੂੰ ਹੂੰ
ਭਾਜਪਾ, ਆਰ ਐਸ ਐਸ ਅਤੇ ਜਿਹੜੇ ਲੀਡਰਾਂ ਨੇ, ਇਹ ਹਿੰਦੂ ਧਰਮ ਦੀ ਨੁਮਾਇੰਦਗੀ ਨਹੀਂ ਕਰਦੇ। ਹਿੰਦੂ ਧਰਮ ਬਹੁਤ ਵੱਡਾ ਹੈਗਾ, ਹਿੰਦੁਸਤਾਨ 'ਚ ਹਿੰਦੂਆਂ ਦਾ ਬਹੁਤ ਗਿਣਤੀ ਹੈਗੀ ਹੈ ਅਤੇ ਉਹ ਸਾਰੇ ਹਿੰਸਕ ਨਹੀਂ ਹੈਗੇ ਹੈ।
ਹੂੰ
ਹਿੰਸਕ ਸਿਰਫ ਇੱਕ ਰਾਜਨੀਤੀ ਹਿੰਸਕ ਹੈਗੀ ਹੈ ਜਿਹੜੀ ਕਿ ਭਾਜਪਾ ਕਰਦੀ ਹੈਗੀ।
ਡਾਕਟਰ ਸਾਹਿਬ, ਗੱਲ ਕੀਤੀ ਜਾਵੇ, ਤੁਸੀਂ ਵੀ ਪੇਸ਼ੇ ਵਜੋਂ ਡਾਕਟਰ ਹੋ, ਹੁਣ ਸੰਸਦ ਮੈਂਬਰ ਵੀ ਹੋ, ਲੇਕਿਨ ਨੀਟ ਦੇ ਐਗਜ਼ਾਮ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ, ਉਸ ਤੇ ਵੀ ਗੱਲਬਾਤ ਜਿਹੜੀ ਹੈ ਸਰਕਾਰ ਨਹੀਂ ਕਰਨ ਦੇ ਰਹੀ ਹੈ।
ਹਾਂ ਬਿਲਕੁਲ, ਦੇਖੋ ਨੀਟ ਦੇ ਐਗਜ਼ਾਮ 'ਚ ਜਿਹੜਾ ਨੀਟ ਦਾ ਮਹਾਂਨਿਰਦੇਸ਼ਕ ਹੈਗਾ ਹੈ ਉਹ ਭਾਜਪਾ ਦਾ ਬੰਦਾ ਹੈਗਾ ਔਰ ਭਾਜਪਾ ਨੇ ਪਿਛਲੇ ਦਸ ਸਾਲਾਂ 'ਚ ਜਿਹੜੀਆਂ ਮਹੱਤਵਪੂਰਨ ਅਕਾਦਮਿਕ ਸੰਸਥਾਵਾਂ ਸੀਗੀਆਂ, ਚਾਹੇ ਯੂਨੀਵਰਸਿਟੀ ਸੀ, ਚਾਹੇ ਇਸ ਤਰ੍ਹਾਂ ਦੇ ਜਿਹੜੀ ਕੇਂਦਰੀ ਏਜੰਸੀਆਂ ਸੀਗੀਆਂ ਪਰ ਸਿੱਖਿਆ ਖੇਤਰ ਨਾਲ ਸੰਬੰਧਿਤ, ਉਹਨਾਂ 'ਚ ਆਪਣੇ ਬੰਦੇ ਭਰਤੀ ਕੀਤੇ ਹੋਏ ਹੈਗੇ ਅਤੇ ਉਹਨਾਂ ਰਾਹੀਂ ਜਿਹੜੇ ਜਿੰਨੇ ਸਕੈਂਡਲ ਹੋਏ ਨੇ ਪਿਛਲੇ ਦਸ ਸਾਲ ਸੱਤਰ ਪੇਪਰ ਲੀਕ ਹੋਏ ਨੇ ਔਰ ਪਿਛਲੇ ਪੰਜ ਸਾਲ 'ਚ ਇਕਤਾਲੀ ਪੇਪਰ ਲੀਕ ਹੋਏ ਨੇ।
ਜੀ ਹੂੰ ਹੂੰ
ਇਹ ਐਡਾ ਬੜਾ ਗੰਭੀਰ ਮੁੱਦਾ ਹੈ ਕਿ ਜਿਸ ਨਾਲ ਨਾ ਸਿਰਫ ਦੇਸ਼ ਦੇ ਲੋਕਾਂ ਦੀ ਸਿਹਤ ਨਾਲ ਖੇਡਿਆ ਜਾ ਰਿਹਾ, ਇੱਕ ਅਰਬ ਚਾਲੀ ਕਰੋੜ ਲੋਕਾਂ ਦੀ ਸਿਹਤ ਅਜਿਹੇ ਹੱਥਾਂ ਦਿੱਤੀ ਜਾ ਰਹੀ ਹੈ, ਉਹਨਾਂ ਬੱਚਿਆਂ ਨੂੰ ਪੇਪਰ ਵੇਚੇ ਜਾ ਰਹੇ ਹੈ ਜਿਹੜੇ ਬੱਚੇ ਨਲਾਇਕ ਹੈਗੇ, ਐਗਜ਼ਾਮ ਹੀ ਨਹੀਂ ਪਾਸ ਕਰ ਸਕਦੇ।
ਹੂੰ ਹੂੰ
ਪੈਸੇ ਦੇ ਸਿਰ 'ਤੇ, ਪੈਸੇ ਦਾ ਬੋਲਬਾਲਾ, ਇਹਨੂੰ ਕਮਰਸ਼ੀਅਲਾਈਜ਼ ਕਰ ਦਿੱਤਾ ਗਿਆ, ਇਹਦਾ ਵਪਾਰੀਕਰਨ ਕਰ ਦਿੱਤਾ ਗਿਆ। ਸਿਹਤ ਦਾ ਵੀ ਅਤੇ ਵਿੱਦਿਆ ਦਾ ਵੀ, ਦੋਨੋਂ ਮਹੱਤਵਪੂਰਨ ਪੱਖ ਨੇ ਕਿਸੇ ਮਨੁੱਖ ਦੇ ਵਿਕਾਸ ਵਿੱਚ, ਉਹਦੀ ਜ਼ਿੰਦਗੀ ਅੱਗੇ ਤੋਰਨ ਵਿੱਚ। ਸੋ ਦੋਹਾਂ ਦਾ ਜੋ ਪਿਛਲੇ ਦਸ ਸਾਲ 'ਚ ਵਪਾਰੀਕਰਨ ਵੀ ਹੋਇਆ ਅਤੇ ਵਿੱਦਿਆ ਅਤੇ ਸਿਹਤ ਦਾ, ਅਤੇ ਇਹ ਨਿੱਜੀ ਹੱਥਾਂ 'ਚ ਵੀ ਸੌਂਪੀ ਗਈ ਹੈਗੀ ਹੈ, ਐਗਜ਼ਾਮਾਂ 'ਚ ਘਪਲੇ ਹੋਣ ਲੱਗੇ ਹੈਗੇ ਆ।
ਹੂੰ
ਇਹ ਦੇਸ਼ ਦੇ ਬੱਚਿਆਂ ਦੇ ਭਵਿੱਖ ਨਾਲ ਦਾ ਖਿਲਵਾੜ ਹੈ ਹੀ ਹੈ, ਦੇ ਇੱਕ ਕਰੋੜ ਚਾਲੀ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੈਗਾ, ਉਹਨਾਂ ਦੇ ਭਵਿੱਖ ਨਾਲ ਖਿਲਵਾੜ ਹੈਗਾ, ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੈਗਾ। ਸੋ ਇਹ ਬੜਾ ਗੰਭੀਰ ਮਾਮਲਾ ਹੈਗਾ ਜਿਹਦੇ ਸਰਕਾਰ ਨਿੱਠ ਕੇ ਬਹਿਸ ਨਹੀਂ ਕਰਨਾ ਚਾਹੁੰਦੀ।
ਹੂੰ
ਔਰ ਇਹ ਰਾਹੁਲ ਗਾਂਧੀ ਜੀ ਨੇ ਕੱਲ੍ਹ ਕਿਹਾ ਸੀ ਕਿ ਇੱਕ ਦਿਨ ਸਮਰਪਿਤ ਡੈਡੀਕੇਟਡ ਦਿਨ ਸਾਨੂੰ ਦਿਓ ਬਹਿਸ ਵਾਸਤੇ, ਤਾਂ ਕਿ ਨੀਟ ਦੇ ਮੁੱਦੇ 'ਤੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇ, ਜਿਹੜੇ ਦੋਸ਼ੀ ਨੇ ਉਹ ਟਿੱਕੇ ਜਾ ਸਕਣ, ਉਹਨਾਂ ਸਜ਼ਾਵਾਂ ਦਾ ਇੰਤਜ਼ਾਮ ਹੋ ਸਕੇ, ਉਹਨਾਂ ਸਜ਼ਾਵਾਂ ਦਿੱਤੀਆਂ ਜਾ ਸਕਣ। ਪਰ ਸਰਕਾਰ ਇਸ ਮਸਲੇ ਦੇ ਅਜੇ ਟਸ ਤੋਂ ਮਸ ਨਹੀਂ ਹੋ ਰਹੀ। ਉਮੀਦ ਹੈ ਕਿ ਇੱਕ ਦੋ ਦਿਨਾਂ 'ਚ ਜੇ ਸਰਕਾਰ ਮੰਨੂਗੀ ਤਾਂ ਇਸ ਮਾਮਲੇ ਦੇ ਅਸੀਂ ਸੰਸਦ ਵਿੱਚ ਅਸੀਂ ਆਪਣਾ ਪੱਖ ਰੱਖਾਂਗੇ ਜੀ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਮਹਿੰਗਾਈ ਦਿਨ ਦਿਨ ਵੱਧਦੀ ਜਾ ਰਹੀ ਹੈ। ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਸਰਕਾਰ ਬਣਾਉਣ ਤੋਂ ਬਾਅਦ ਐਨਡੀਏ ਨੇ ਫਿਰ ਇੱਕ ਵਾਰ ਤੋਂ ਬੇਸ਼ੱਕ ਸਿਲੰਡਰ ਜਿਹੜੇ ਆ ਸਸਤੇ ਕਰ ਦਿੱਤੇ ਨੇ ਉੱਨੀ ਕਿੱਲੋ ਵਾਲੇ, ਲੇਕਿਨ ਜੋ ਮਹਿੰਗਾਈ ਦੀ ਮਾਰ ਹੈ ਉਹ ਤੇ ਆਮ ਲੋਕਾਂ ਦੇ ਉੱਤੇ ਪੈਂਦੀ ਹੈ, ਕਿਉਂਕਿ ਹੁਣ ਨਿੱਜੀ ਕੰਪਨੀਆਂ ਦੇ ਰਿਚਾਰਜ ਵੀ ਜਿਹੜੇ ਨੇ ਹੁਣ ਮਹਿੰਗੇ ਹੋ ਰਹੇ ਨੇ, ਹੋਰ ਭਾਅ ਵੱਧਦੇ ਜਾ ਰਹੇ ਨੇ ਇਹਨਾਂ ਚੀਜ਼ਾਂ ਦੇ, ਤੇ ਫਿਰ ਸਰਕਾਰ ਦੇ ਉਹ ਜਿਹੜੇ ਦਾਅਵੇ ਸੀ ਇਹ ਚੋਣਾਂ ਤੋਂ ਪਹਿਲਾਂ ਲੋਕ ਸਭਾ ਦੀਆਂ, ਤੇ ਉਹ ਕਿੱਥੇ ਜਾਂਦੇ ਲੱਗਦੇ?
ਹਾਂਜੀ, ਨਹੀਂ, ਦਾਅਵੇ ਦੂਵੇ ਕੋਈ ਨਹੀਂ ਸੀਗੇ ਜੀ। ਸਰਕਾਰ ਸ਼ੁਰੂ ਤੋਂ ਹੀ ਪੂੰਜੀਪਤੀਆਂ ਵਾਸਤੇ ਕੰਮ ਕਰਦੀ ਪਈ ਹੈ। ਕਿਸਾਨਾਂ, ਮਜ਼ਦੂਰਾਂ, ਮੱਧ ਵਰਗ ਵਾਸਤੇ ਇਹ ਸਰਕਾਰ ਸ਼ਰਾਪ ਹੈਗੀ ਹੈ।
ਹੂੰ
ਅਤੇ ਸਰਕਾਰ ਨੇ ਲਗਾਤਾਰ ਦੇ ਦੇਸ਼ ਦੇ ਜਿਹੜੇ ਅਦਾਰੇ ਸੀਗੇ, ਜਿਹੜੇ ਸੱਤਰ ਸਾਲ 'ਚ ਬਣੇ ਸੀਗੇ ਪਬਲਿਕ ਸੈਕਟਰ ਦੇ, ਜਿਨ੍ਹਾਂ 'ਚ ਪੱਕਾ ਰੁਜ਼ਗਾਰ ਮਿਲਦਾ ਸੀਗਾ, ਲੋਕਾਂ ਨੂੰ ਇੱਕ ਯੂਜ਼ਫੁਲ ਇੰਪਲੋਇਮੈਂਟ ਮਿਲਦੀ ਸੀਗੀ, ਉਹ ਅਦਾਰੇ ਇੱਕ ਇੱਕ ਕਰਕੇ ਕੌਡੀਆਂ ਪਾ ਆਪਣੇ ਕਾਰਪੋਰੇਟ ਯਾਰਾਂ ਨੂੰ, ਅੰਬਾਨੀਆਂ ਅਡਾਨੀਆਂ ਨੂੰ ਅਤੇ ਹੋਰ ਕੁਛ ਸਰਮਾਏਦਾਰ ਹੈਗੇ ਅਰਬਾਂ ਖਰਬਾਂ ਪਤੀ, ਉਹਨਾਂ ਨੂੰ ਵੇਚ ਦਿੱਤੇ ਹੈਗੇ ਆ।
ਹੂੰ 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 ਹੂੰ
ਅਤੇ ਜੇ ਤੁਸੀਂ ਹਰ ਚੀਜ਼ ਦਾ ਨਿੱਜੀਕਰਨ ਕਰੋਗੇ ਤਾਂ ਨਿੱਜੀਕਰਨ ਦਾ ਮੁਨਾਫੇ ਵਾਸਤੇ ਆਉਂਦਾ, ਉਹ ਤਾਂ ਉਹਦਾ ਮੁਨਾਫਾ ਕਮਾਊਗਾ ਹੀ ਕਮਾਊਗਾ।
ਹੂੰ ਹੂੰ
ਸੋ ਇਹ ਇਹ ਕੋਈ ਇਹ ਕੋਈ ਮਤਲਬ ਕੋਈ ਐ ਨਹੀਂ ਕਿ ਕੋਈ ਨਿਵੇਕਲੀ ਗੱਲ ਹੋ ਰਹੀ ਹੈ। ਇਹ ਸਰਕਾਰ ਦੀਆਂ ਪਿਛਲੇ ਦਸ ਸਾਲ ਦੀਆਂ ਨੀਤੀਆਂ ਦਾ ਨਤੀਜਾ ਹੈਗਾ ਹੈ ਕਿ ਮਹਿੰਗਾਈ ਦਿਨ ਪਰ ਦਿਨ ਵੱਧ ਰਹੀ ਹੈਗੀ, ਆਮ ਵਰਤੋਂ ਦੀ ਚੀਜ਼ਾਂ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਰਹੀਆਂ ਹੈਗੀਆਂ, ਲੋਕੀ ਜ਼ਿੰਦਗੀ ਜੀਣਾ ਦੁੱਭਰ ਹੋ ਰਿਹਾ ਹੈਗਾ ਹੈ ਔਰ ਸਮਾਜ ਇੱਕ ਬਿਲਕੁਲ ਅਨਾਰਕੀ ਵੱਲ ਨੂੰ ਜਾ ਰਿਹਾ, ਇੱਕ ਅਫਰਾ ਤਫਰੀ ਵੱਲ ਨੂੰ ਜਾ ਰਿਹਾ ਹੈਗਾ, ਜਿਸ ਗਰੀਬ ਦਿਨ ਪਰ ਦਿਨ ਗਰੀਬ ਹੁੰਦਾ ਜਾ ਰਿਹਾ, ਅਮੀਰ ਦਿਨ ਪਰ ਅਮੀਰ ਹੁੰਦਾ ਜਾ ਰਿਹਾ, ਸਰਮਾਏ ਦੇ ਢੇਰ ਲੱਗੇ ਜਾ ਰਹੇ। ਦੂਜੇ ਪਾਸੇ ਕਾਲਾ ਹਿੰਦੁਸਤਾਨ, ਹਨੇਰਾ ਹਿੰਦੁਸਤਾਨ ਹੈਗਾ, ਇੱਕ ਪਾਸੇ ਚਮਕਦਾ ਹਿੰਦੁਸਤਾਨ ਹੈ, ਦੋ ਹਿੰਦੁਸਤਾਨ ਬਣ ਗਏ ਹੈਗੇ ਹੈ, ਜਿਸ ਦਾ ਕਿ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੇ ਬਾਕੀ ਵਿਰੋਧੀ ਪਾਰਟੀਆਂ ਸੰਗਿਆਨ ਲੈ ਕੇ ਇਸ ਨੂੰ ਇਸ ਜੋ ਹੈ ਦ੍ਰਿਸ਼ ਹੈਗਾ ਇਹਨੂੰ ਬਦਲਣ ਦੀ ਕੋਸ਼ਿਸ਼ ਕਰਨੀ ਹੈ ਜੀ।
ਹੂੰ ਧੰਨਵਾਦ।
Thank you.